ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਕਹਾਣੀ ਰੱਜੋ ਕਮਲੀ ਦਾ ਭਾਗ ਅਗਲਾ ਸਟਾਰਟ ਕਰਦੇ ਹਾਂ। ਜੇ ਤੁਸੀਂ ਪਹਿਲਾ ਭਾਗ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਹਿਲਾ ਭਾਗ ਪੜ੍ਹ ਸਕਦੇ ਹੋ, ਤੇ ਜੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਓ ਉਸ ਨੂੰ ਸ਼ੁਰੂ ਕਰੀਏ। ਸੀਟ ਤੇ ਇੱਕ 26 ਕੁ ਸਾਲ ਦੀ ਕੁੜੀ ਬੈਠੀ ਸੀ ਜੋ ਨੱਥੇ ਦੇ ਕਹਿਣ ਤੇ ਟਰੱਕ ਵਿੱਚੋਂ ਉਤਰ ਆਈ। ਉਹਦੇ ਕੱਪੜੇ ਕਈਆਂ ਜਗ੍ਹਾ ਤੋਂ ਪਾਟੇ ਹੋਏ ਸਨ, ਪੈਰਾਂ ਤੋਂ ਉਹ ਨੰਗੀ ਸੀ, ਸਿਰ ਦੇ ਵਾਲ ਖਿਲਰੇ ਹੋਏ ਸਨ। ਇੱਕ ਕੱਪੜਿਆਂ ਦੀ ਗੰਢੜੀ ਉਹਨੇ ਕੱਛ ਵਿੱਚ ਫੜੀ ਹੋਈ ਸੀ। ਉਹ ਕੰਬ ਰਹੀ ਸੀ, ਡਰ ਨਾਲ ਜਾਂ ਠੰਡ ਨਾਲ, ਇਹ ਰੱਬ ਜਾਣਦਾ। ਉਹਦਾ ਗੋਰਾ ਰੰਗ ਟਰੱਕ ਦੀਆਂ ਲਾਈਟਾਂ ਵਿੱਚ ਐਦਾਂ ਚਮਕਿਆ ਜਿਵੇਂ ਕਾਲੇ ਬੱਦਲਾਂ ਵਿੱਚ ਬਿਜਲੀ ਲਿਸ਼ਕ ਗਈ ਹੋਵੇ। ਉਹ ਕਿਸੇ ਪਰੀਆਂ ਤੋਂ ਘੱਟ ਨਹੀਂ ਸੀ। ਉਹ ਡਰੀ ਹੋਈ ਲੱਗ ਰਹੀ ਸੀ। ਆਸੇ-ਪਾਸੇ ਵੇਖਦੀ ਉਹ ਨੱਥੇ ਦੇ ਮਗਰ ਤੁਰ ਪਈ, ਜਿਵੇਂ ਉਹ ਹਵਾਵਾਂ ਤੋਂ ਵੀ ਡਰ ਰਹੀ ਹੋਵੇ। ਇਸ ਤੋਂ ਸੋਹਣੀ ਕੁੜੀ ਮੈਂ ਪਹਿਲਾਂ ਕਦੇ ਨਹੀਂ ਦੇਖੀ ਸੀ। ਓਏ ਸੱਜਣਾ, ਓਏ ਸੱਜਣ ਬਾਈ, ਕਿੱਥੇ ਲੁਕਿਆ ਬੈਠਾ ਪਤੰਦਰਾ? ਆਹ ਦੇਖ ਪਤੰਦਰਾ, ਮੈਂ ਤੇਰੇ ਆਸਤੇ ਇੰਦਰ ਦੇ ਖਾੜੇ ਵਿੱਚੋਂ ਪਰੀ ਲੈ ਕੇ ਆਇਆ। 45 ਕੁ ਸਾਲ ਦਾ ਸੱਜਣ ਸਿਉਂ ਮੁੱਛਾਂ ਨੂੰ ਵੱਟ ਦਿੰਦਾ ਸਵਾਤ ਵਿੱਚੋਂ ਬਾਹਰ ਨਿਕਲਿਆ। ਆ ਗਿਆ, ਆ ਗਿਆ ਬਾਈ। ਜਦ ਸੱਜਣ ਸਿਉਂ ਨੇ ਉਸ ਕੁੜੀ ਵੱਲ ਵੇਖਿਆ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਛੜੇ ਦੇ ਘਰ ਪਹਿਲੀ ਵਾਰ ਕੋਈ ਜਵਾਨ ਕੁੜੀ ਖੜ੍ਹੀ ਸੀ, ਉਹ ਵੀ ਪਰੀਆਂ ਵਰਗੀ। ਬਾਈ, ਇੱਕ ਗੱਲ ਸੁਣ ਧਿਆਨ ਨਾਲ, ਇਹ ਬਿਲਕੁਲ ਡਰੀ ਹੋਈ ਹੈ। ਇੱਕ ਵਾਰ ਮਾਸੀ ਗੁਲਾਬ ਕੌਰ ਨੂੰ ਬੁਲਾ ਲੈ, ਇਹਨੂੰ ਵੀ ਥੋੜ੍ਹਾ ਹੌਸਲਾ ਹੋ ਜੂ। ਫਿਰ ਤਾਂ ਤੈਨੂੰ ਪਤਾ ਹੀ ਹੈ, ਰਹਿਣੀ ਤਾਂ ਬਾਈ ਤੇਰੇ ਕੋਲ ਹੀ ਆ, ਆਪਾਂ ਤਾਂ ਕਦੇ-ਕਦੇ ਗੇੜਾ ਮਾਰਿਆ ਕਰਨਾ। ਨੱਥਾ ਦੰਦੀਆਂ ਕੱਢਦਾ ਬੋਲਿਆ। ਠੀਕ ਹੈ, ਠੀਕ ਹੈ, ਸਮਝ ਗਿਆ ਨੱਥਿਆ, ਪਰ ਕੰਜਰਾ ਮਾਸੀ ਨੂੰ ਕਿਉਂ ਸੱਦਣਾ? ਚੱਲ ਪਹਿਲਾਂ ਦੋ ਦੋ ਘੁੱਟ ਲਾਈਏ। ਓਏ ਮੈਂ ਪਰਸੋਂ ਹੀ ਕੱਢੀ ਆ, ਪਹਿਲੇ ਤੋੜਦੀ ਆ, ਦੂਰੋਂ ਅੱਗ ਫੜਦੀ ਆ ਪੁੱਤ। ਸੱਜਣ ਸਿਉਂ ਉਸ ਕੁੜੀ ਨੂੰ ਸਵਾਤ ਵਿੱਚ ਲੈ ਗਿਆ। ਜਦ ਉਹਨੂੰ ਫੜ ਕੇ ਮੰਜੇ ਤੇ ਬਿਠਾਉਣ ਲੱਗਾ, ਉਹਨੇ ਝਟਕੇ ਨਾਲ ਸੱਜਣ ਸਿਉਂ ਦਾ ਹੱਥ ਪਰੇ ਕਰ ਦਿੱਤਾ। ਉਸ ਕੁੜੀ ਦਾ ਪੂਰਾ ਸਰੀਰ ਡਰ ਨਾਲ ਕੰਬਣ ਲੱਗ ਪਿਆ। ਉਹਨੇ ਇੱਧਰ-ਉੱਧਰ ਦੇਖਿਆ, ਇੱਕ ਨਿੱਕੇ ਜਿਹੇ ਬਲਬ ਤੋਂ ਬਿਨਾਂ ਹੋਰ ਕੋਈ ਨਹੀਂ ਉਸ ਕਮਰੇ ਵਿੱਚ ਜਾਂ ਉਹਦੇ ਅੱਗੇ ਸੱਜਣ ਸਿਉਂ ਖੜ੍ਹਾ ਸੀ। ਉਹ ਕੁੜੀ ਡਰਦੀ ਮਾਰੀ ਇੱਕ ਸਬਾਤ ਦੇ ਇੱਕ ਕੋਨੇ ਵਿੱਚ ਜਾ ਕੇ ਭੁੰਜੇ ਬੈਠ ਗਈ। ਗਠੜੀ ਉਹਨੇ ਬੁੱਕਲ ਵਿੱਚ ਲੁਕੋ ਲਈ। ਦੋਵੇਂ ਹੱਥ ਅੱਖਾਂ ਮੂਹਰੇ ਕਰਦੀ ਬੋਲੀ, ਮੈਂ ਕੁਝ ਨਹੀਂ ਕੀਤਾ, ਮੈਂ ਕੁਝ ਨਹੀਂ ਕੀਤਾ, please leave me, I want go back my house, please leave me, please. ਐਨਾ ਬੋਲ ਕੇ ਉਹ ਰੋਣ ਲੱਗ ਪਈ। ਓਏ ਆਜਾ ਆਜਾ ਬਾਹਰ ਪਤੰਦਰਾ, ਤੂੰ ਤਾਂ ਅੰਦਰ ਹੀ ਲਾਲਾਂ ਸੁੱਟ ਕੇ ਬਹਿ ਗਿਆ।
ਇਹ ਇੱਥੇ ਹੀ ਰਹਿਣੀ ਆ ਖਸਮਾ ਤੇਰੇ ਕੋਲ। ਬਾਹਰੋਂ ਨੱਥੇ ਨੇ ਪਿੱਤਲ ਦੇ ਗਲਾਸਾਂ ਵਿੱਚ ਪੈੱਗ ਪਾਉਂਦੇ ਨੇ ਸੱਜਣ ਸਿਉਂ ਨੂੰ ਆਵਾਜ਼ ਦਿੱਤੀ। ਸੱਜਣ ਸਿਉਂ ਬਾਹਰ ਆ ਗਿਆ। ਦੋਵੇਂ ਬਹਿ ਕੇ ਘਰ ਦੀ ਕੱਢੀ ਦਾਰੂ ਦੇ ਪੈੱਗ ਨਾਲ ਪੈੱਗ ਪੜਾਉਣ ਲੱਗੇ। ਉਹ ਪੀਣ ਤੋਂ ਬਾਅਦ ਕਾਫੀ ਲੋਰ ਵਿੱਚ ਆ ਚੁੱਕੇ ਸਨ। ਸੱਜਣ ਸਿਉਂ ਨੇ ਸਿਰ ਦਾ ਸਾਫਾ ਖੋਲ੍ਹਿਆ ਤੇ ਹਵਾ ਵਿੱਚ ਆਪਣੇ ਵਾਲ ਘੁਮਾਉਂਦਿਆਂ ਕਿਹਾ, ਲਿਆ ਮੈਂ ਤੇਰੇ ਕੇਸ ਬੰਨ੍ਹ ਦਿਆਂ, ਮੇਰੇ ਨਿੱਤ ਦੇ ਸ਼ਰਾਬੀਆ ਯਾਰਾ, ਵੇ ਲਿਆ ਮੈਂ ਤੇਰੇ ਕੇਸ ਬੰਨ੍ਹ ਦਿਆਂ। ਬੂਰਾ। ਉਹ ਇੱਕ ਲਲਕਾਰਾ ਮਾਰਿਆ। ਨੱਥਾ ਉਹਦੇ ਮੂੰਹ 'ਤੇ ਹੱਥ ਧਰਦਾ ਬੋਲਿਆ, ਹੌਲੀ ਖਸਮਾ ਹੌਲੀ, ਖਾੜਕੂ ਸਿੰਘ ਪੰਜਾਬ ਵਿੱਚ ਧੜਾ-ਧੜ ਠੇਕੇ ਬੰਦ ਕਰਵਾਈ ਆ ਰਹੇ ਆ। ਦਾਜ ਲੈਣ ਦੇਣ 'ਤੇ ਪਾਬੰਦੀ, ਬਰਾਤ ਵਿੱਚ 5 ਬੰਦੇ ਤੇ ਸਹੁਰਿਆਂ ਵੱਲੋਂ ਛੱਡੀਆਂ ਕੁੜੀਆਂ ਦੇ ਮੁੜ ਵਸੇਬੇ ਕਰਕੇ ਲੋਕ ਉਹਨਾਂ ਨੂੰ ਹੱਥਾਂ 'ਤੇ ਚੁੱਕੀ ਫਿਰਦੇ ਆ। ਕਿਸੇ ਨੇ ਮਾੜੀ ਜਿਹੀ ਚੁਗਲੀ ਕਰਤੀ, AK-47 ਪੁੜਪੁੜੀ ਵਿੱਚ ਦੀ ਕੱਢ ਦੇਣਗੇ। ਵੱਡਾ ਮੁਹੰਮਦ ਸਦੀਕ। ਚੱਲ ਨੱਥਿਆ, ਤੂੰ ਇਹ ਦੱਸ ਬਾਈ, ਪਹਿਲਾਂ ਤੂੰ ਅੰਦਰ ਜਾਏਂਗਾ ਜਾਂ ਮੈਂ ਜਾਵਾਂ? ਸੱਜਣ ਕੱਛਾਂ 'ਚ ਬਾਹਾਂ ਦਿੰਦਾ ਕੁਦਕਤਾੜੀਆਂ ਜਿਹੀਆਂ ਕੱਢਦਾ ਬੋਲਿਆ, ਜਾ ਜਾ ਤੂੰ ਚੱਲ ਜਾ, ਅਸੀਂ ਤਾਂ ਇਹ ਕੰਮ ਕਰਦੇ ਹੀ ਰਹਿੰਦੇ ਹਾਂ। ਨੱਥਾ ਮਸਕਰੀ ਨਾਲ ਹੱਸਦਾ ਹੋਇਆ ਬੋਲਿਆ। ਅਚਾਨਕ ਸਵਾਤ ਦਾ ਬੂਹਾ ਲੱਗਦਾ ਵੇਖ ਉਹ ਕੁੜੀ ਡਰਦੇ ਸੰਦੂਕ ਥੱਲੇ ਲੁਕ ਗਈ। ਪਲੀਜ਼ ਹਮੇਂ ਜਾਣੇ ਦੋ, ਹਮਨੇ ਕਿਸੀ ਕੋ ਨਹੀਂ ਮਾਰਾ, ਹਮੇਂ ਆਪਣੇ ਘਰ ਜਾਣਾ ਹੈ, ਪਲੀਜ਼ ਪਲੀਜ਼। ਉਹ ਉੱਚੀ ਉੱਚੀ ਰੋਣ ਲੱਗ ਪਈ। ਸੱਜਣ ਸਿਉਂ ਨੇ ਬਾਲਾਂ ਤੋਂ ਫੜ ਕੇ ਉਸ ਕੁੜੀ ਨੂੰ ਬਾਹਰ ਖਿੱਚ ਲਿਆ ਤੇ ਟੁੱਟੇ ਹੋਏ ਵਾਣ ਦੇ ਮੰਜੇ 'ਤੇ ਸੁੱਟ ਦਿੱਤਾ। ਉਸ ਕੁੜੀ ਨੇ ਬਹੁਤ ਹੱਥ ਪੈਰ ਮਾਰੇ। ਨੱਥਾ ਉੱਠ ਕੇ ਬੱਕਰੀਆਂ ਦੇ ਬਾੜੇ ਵਿੱਚ ਚਲਾ ਗਿਆ। ਬੱਕਰੀਆਂ ਦੀ ਮੈਂ ਮੈਂ ਦੀ ਆਵਾਜ਼ ਤੇ ਗਲਾਂ ਵਿੱਚ ਪਾਈਆਂ ਟੱਲੀਆਂ ਦੀ ਆਵਾਜ਼ ਗੂੰਜਦੀ ਹੋਈ ਅਸਮਾਨ ਨੂੰ ਪਹੁੰਚ ਗਈ। ਇਸ ਆਵਾਜ਼ ਵਿੱਚ ਉਸ ਕੁੜੀ ਦੀਆਂ ਚੀਕਾਂ ਦੀ ਆਵਾਜ਼ ਗੁਆਚ ਗਈ। ਸੱਜਣ ਦੇ ਬਾਹਰ ਆਉਂਦਿਆਂ ਹੀ ਨੱਥਾ ਅੰਦਰ ਚਲਾ ਗਿਆ। ਪੂਰੀ ਰਾਤ ਪਤਾ ਨਹੀਂ ਕਿੰਨੀ ਵਾਰ ਸਵਾਤ ਦਾ ਬੂਹਾ ਖੁੱਲ੍ਹਿਆ ਤੇ ਕਿੰਨੀ ਵਾਰ ਬੰਦ ਹੋਇਆ। ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਨੱਥਾ ਟਰੱਕ ਸਟਾਰਟ ਕਰ ਨਿਕਲ ਗਿਆ। ਪੌ ਫੁਟਾਲਾ ਹੁੰਦਿਆਂ ਸੱਜਣ ਵੀ ਬੱਕਰੀਆਂ ਦਾ ਇੱਜੜ ਛੱਡ ਕੇ ਰੋਹੀਆਂ ਵੱਲ ਨਿਕਲ ਗਿਆ। ਬਾਹਰੋਂ ਲੱਕੜ ਦਾ ਦਰਵਾਜ਼ਾ ਬੰਦ ਕਰਕੇ ਵੱਡੀ ਲੱਕੜ ਫਸਾ ਗਿਆ। ਦਿਨ ਚੜ੍ਹੇ ਉਹ ਕੁੜੀ ਸਵਾਤ ਵਿੱਚੋਂ ਬਾਹਰ ਨਿਕਲੀ। ਉਹਨੇ ਸਰੀਰ 'ਤੇ ਇੱਕ ਚੁੰਨੀ ਲਪੇਟੀ ਹੋਈ ਸੀ। ਪੂਰੇ ਸਰੀਰ 'ਤੇ ਵੱਜੇ ਨਹੁੰਆਂ ਦੇ ਨਿਸ਼ਾਨ ਸਨ। ਪਿੰਡੋਂ ਬਾਹਰ-ਬਾਰ ਖੇਤਾਂ ਵਿੱਚ ਘਰ ਹੋਣ ਕਰਕੇ ਕਿਸੇ ਨੂੰ ਕੋਈ ਖ਼ਬਰ ਨਹੀਂ ਸੀ। ਉਹਨੇ ਇੱਕ ਨਿਗਾਹ ਵਿਹੜੇ ਵਿੱਚ ਮਾਰੀ, ਸੁੰਨ-ਸੰਨ ਵਿਹੜਾ ਪਿਆ ਸੀ।
ਥਾਂ ਹਵਾ ਨੇ ਪੱਤੇ ਖਿਲਾਰ ਰੱਖੇ ਸਨ। ਅਸਲ ਵਿੱਚ ਇਹ ਕੋਈ ਘਰ ਨਹੀਂ ਸੀ, ਇਹ ਤਾਂ ਇੱਕ ਭੇਡਾਂ ਬੱਕਰੀਆਂ ਦਾ ਵਾੜਾ ਸੀ, ਜਿਹਦੇ ਨਾਲ ਇੱਕ ਸਵਾਤ ਬਣੀ ਹੋਈ ਸੀ। ਵਿਹੜੇ ਵਿੱਚ ਇੱਕ ਡੇਕ, ਜਿਹਨੂੰ ਕਿ ਧਰੇਕ, ਖੜ੍ਹੀ ਸੀ, ਜਿਹਦੇ ਪੱਤੇ ਝੜ ਚੁੱਕੇ ਸਨ। ਉਹਦੇ ਥੱਲੇ ਹੀ ਇੱਕ ਚੁੱਲ੍ਹਾ ਬਣਿਆ ਹੋਇਆ ਸੀ, ਜਿਸ ਵਿੱਚੋਂ ਹਲਕਾ ਹਲਕਾ ਧੂੰਆਂ ਉੱਠ ਰਿਹਾ ਸੀ। ਚੁੱਲ੍ਹੇ ਅੱਗੇ ਸੁੱਕੇ ਪੱਤਿਆਂ ਤੇ ਕਾਨਿਆਂ ਦੇ ਬਾਲਣ ਦਾ ਨਿੱਕਾ ਜਿਹਾ ਢੇਰ ਪਿਆ ਹੋਇਆ ਸੀ ਤੇ ਕੋਲ ਟੋਕਰੀ ਵਿੱਚ ਇੱਕ ਦੋ ਪਿੱਤਲ ਦੇ ਭਾਂਡੇ ਪਏ ਹੋਏ ਸਨ। ਉਸ ਕੁੜੀ ਨੇ ਵਿਹੜੇ ਵਿੱਚ ਲੱਗੇ ਨਲਕੇ ਹੇਠ ਬੈਠ ਕੇ ਇੱਕ ਹੱਥ ਨਾਲ ਨਲਕਾ ਗੇੜਨਾ ਸ਼ੁਰੂ ਕਰ ਦਿੱਤਾ। ਨਲਕੇ ਵਿੱਚੋਂ ਨਿਕਲਿਆ ਗੜੇ ਵਰਗਾ ਠੰਡਾ ਤੇ ਸ਼ੀਸ਼ੇ ਵਰਗਾ ਸਾਫ਼ ਪਾਣੀ ਉਹਦੇ ਸਿਰ 'ਤੇ ਪੈਂਦਾ, ਉਹਦੇ ਪਿੰਡੇ ਉੱਤੋਂ ਦੀ ਹੁੰਦਾ, ਥੱਲੇ ਨਾਲੀ ਤੱਕ ਜਾਂਦਾ ਪੂਰਾ ਲਾਲ ਹੋ ਚੁੱਕਾ ਸੀ, ਜਿਵੇਂ ਇਹ ਨਾਲੀ ਪਾਣੀ ਦੀ ਨਹੀਂ, ਲਹੂ ਦੀ ਵਗ ਰਹੀ ਹੋਵੇ। ਪੋਹ ਦੇ ਮਹੀਨੇ ਠੰਡੇ ਪਾਣੀ ਨੇ ਉਸ ਨੂੰ ਕੰਬਣੀ ਛੇੜ ਦਿੱਤੀ। ਉਹ ਨਲਕੇ ਥੱਲੇ ਬੈਠੀ ਜ਼ੋਰ-ਜ਼ੋਰ ਨਾਲ ਕੰਬਣ ਲੱਗੀ। ਮਾਸੀ ਗੁਲਾਬੋ ਨੇ ਕੰਧ ਉੱਤੋਂ ਦੀ ਜਦੋਂ ਉਸ ਨੂੰ ਦੇਖਿਆ, ਉਹ ਕੰਧ ਉੱਤੋਂ ਦੀ ਹੁੰਦੀ ਸੱਜਣ ਸਿਉਂ ਦੇ ਵਿਹੜੇ ਆ ਉਤਰੀ। ਮਾਸੀ ਨੇ ਉਸ ਕੁੜੀ ਨੂੰ ਖਿੱਚ ਕੇ ਨਲਕੇ ਤੋਂ ਪਾਸੇ ਕੀਤਾ। ਆਪਣੇ ਤੋਂ ਲਾਹ ਕੇ ਇੱਕ ਸ਼ਾਲ ਉਹਨੇ ਉਸ ਕੰਬਦੀ ਕੁੜੀ ਦੇ ਦੇ ਦਿੱਤਾ। ਉਹ ਕੁੜੀ ਦੋਵੇਂ ਹੱਥਾਂ ਨਾਲ ਸ਼ਾਲ ਘੁੱਟੀ ਕੰਬ ਰਹੀ ਸੀ। ਹੌਕਿਆਂ ਨਾਲ ਉਹਦੇ ਬੁੱਲ੍ਹ ਕੰਬ ਰਹੇ ਸਨ। ਨਾਲੀ ਵਿੱਚ ਵਗਦਾ ਲਹੂ ਬੂਹੇ ਤੱਕ ਉੱਪੜ ਗਿਆ ਸੀ। ਉਹ ਕੁੜੀ ਨੂੰ ਕੰਬਦਾ ਵੇਖ ਮਾਸੀ ਨੇ ਚੁੱਲ੍ਹੇ ਵਿੱਚ ਧੁਖਦੀ ਅੱਗ ਉੱਤੇ ਚੁੱਲ੍ਹੇ ਮੂਹਰੇ ਪਏ ਸੁੱਕੇ ਪੱਤੇ ਤੇ ਕਾਨੇ ਸੁੱਟੇ ਤੇ ਫੂਕਣੀ ਨਾਲ ਫੂਕ ਮਾਰੀ। ਚੁੱਲ੍ਹੇ ਵਿੱਚੋਂ ਲੱਕ ਜਿੱਡਾ ਇੱਕ ਅੱਗ ਦਾ ਭਾਂਬੜ ਉੱਠਿਆ। ਅੱਗ ਨੂੰ ਵੇਖ ਉਸ ਕੁੜੀ ਚੀਕਾਂ ਮਾਰਨ ਲੱਗ ਪਈ ਤੇ ਅੰਦਰ ਸਵਾਤ ਵਿੱਚ ਭੱਜ ਗਈ ਤੇ ਪੁਰਾਣੀਆਂ ਜੁੱਲੀਆਂ ਵਿੱਚ ਲੁਕ ਗਈ। "ਬੰਦ ਕਰੋ ਜੇ ਆਗ, ਬੰਦ ਕਰੋ ਜੇ ਆਗ," ਉਹ ਰੌਲਾ ਪਾਉਣ ਲੱਗ ਪਈ। ਮਾਸੀ ਉਹਦੇ ਮਗਰ ਅੰਦਰ ਚੱਲ ਗਈ। ਉਹ ਕੁੜੀ ਰੌਲਾ ਪਾਈ ਜਾ ਰਹੀ ਸੀ। ਮਾਸੀ ਨੇ ਉਸ ਕਰਮਾਂ ਮਾਰੀ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਉਹਨੇ ਇੱਕ ਵਾਰ ਮਾਸੀ ਵੱਲ ਦੇਖਿਆ ਤੇ ਉਹ ਬਿਲਕੁਲ ਡਰੀ ਹੋਈ ਸੀ। ਮਾਸੀ ਨੇ ਉਸ ਕੁੜੀ ਦੀ ਗੱਠੜੀ ਖੋਲ੍ਹੀ, ਉਸ ਵਿੱਚੋਂ ਇੱਕ ਸੂਟ ਕੱਢਿਆ ਤੇ ਉਸ ਕੁੜੀ ਨੂੰ ਪਵਾ ਦਿੱਤਾ। ਉਸ ਗੱਠੜੀ ਵਿੱਚ ਇੱਕ ਅੱਧ ਸੜੀ ਪੱਗ ਵੀ ਸੀ। ਜਦ ਮਾਸੀ ਨੇ ਉਹ ਹੱਥ ਵਿੱਚ ਫੜੀ ਤਾਂ ਉਸ ਕੁੜੀ ਨੇ ਇੱਕ ਝਪਟ ਮਾਰ ਕੇ ਖੋਹ ਲਈ। ਮਾਸੀ ਉਸ ਨੂੰ ਸੱਜਣ ਦੇ ਸੜਿਆਂਦ ਮਾਰਦੇ ਜੁੱਲੜਾਂ ਵਿੱਚ ਬਿਠਾ ਕੇ ਚਾਹ ਬਣਾ ਲਿਆਈ। ਉਹਨੂੰ ਚਾਹ ਫੜਾਉਂਦੀ ਬੋਲੀ, "ਲੈ ਧੀਏ, ਆਹ ਚਾਹ ਪੀ ਲੈ, ਤੇਰਾ ਕਾਂਬਾ ਲਹਿ ਜੂਗਾ।" ਮਾਸੀ ਤੋਂ ਚਾਹ ਗਲਾਸ ਦਾ ਫੜਦੀ ਹੋਈ ਬੋਲੀ, "Thank you so much." ਉਹਦੇ ਪਿੰਡੇ 'ਤੇ ਨਹੁੰਆਂ ਦੇ ਨਿਸ਼ਾਨ ਵੇਖ ਮਾਸੀ ਤਾਂ ਅੱਖਾਂ ਭਰ ਆਈ। ਮਾਸੀ ਭਰੇ ਗਲ ਨਾਲ ਬੋਲੀ, "ਧੀਏ, ਕੀ ਨਾਂ ਤੇਰਾ?" ਉਹ ਕੁਝ ਸੋਚਦੀ ਬੋਲੀ, "ਲੱਜੋ।" "ਕੀ ਕਿਹਾ, ਲੱਜੋ?" "ਨਹੀਂ ਨਹੀਂ, ਲੱਜੋ।"
ਨੀ ਲੱਜੋ। ਅੱਛਾ ਰੱਜੋ, ਮਾਸੀ ਅੱਖਾਂ ਵਿੱਚ ਖੁਸ਼ੀ ਲਿਆਉਂਦੀ ਉਹਦੇ ਸਿਰ 'ਤੇ ਹੱਥ ਰੱਖਦੀ ਬੋਲੀ ਤੇ ਕੁੜੀ ਦੰਦਾਂ ਥੱਲੇ ਜੀਭ ਨੱਪਦੀ ਸੰਗਦੀ ਜਿਹੀ ਬੋਲੀ, ਹਾਂ ਹਾਂ ਲੱਜੋ। ਮਾਸੀ ਕਿੰਨਾ ਚਿਰ ਰੱਜੋ ਦੇ ਭੋਲੇ ਜਿਹੇ ਚਿਹਰੇ ਨੂੰ ਦੇਖਦੀ ਰਹੀ ਤੇ ਕਦੇ ਉਹਦੇ ਪਿੰਡੇ 'ਤੇ ਵੱਜੇ ਸੱਜਣ ਤੇ ਨੱਥੇ ਦੇ ਨਹੁੰਆਂ ਨੂੰ। ਇੱਦਾਂ ਦੇ ਹੀ ਜ਼ਖ਼ਮ ਸਨ ਬੀਰੋ ਦੇ ਵੀ 47 ਦੀ ਵੰਡ ਵੇਲੇ, ਜਦੋਂ ਪਾਕਿਸਤਾਨ ਤੋਂ ਉੱਜੜ ਕੇ ਆਈ ਸੀ ਮਾਸੀ, ਉਹਦਾ ਜਿਸਮ ਵੀ ਜਾਨਵਰਾਂ ਵਾਂਗ ਨੋਚ ਲਿਆ ਗਿਆ ਸੀ। ਇੱਧਰ ਫਿਰੋਜ਼ਪੁਰ ਦੇ ਸ਼ਰਨਾਰਥੀ ਕੈਂਪ ਵਿੱਚ ਉਹਦੀ ਧੀ ਦੀਆਂ ਚੀਕਾਂ ਗੂੰਜ ਰਹੀਆਂ ਸਨ ਤੇ ਉੱਧਰ ਲਾਲ ਕਿਲ੍ਹੇ 'ਤੇ ਝੰਡਾ ਲਹਿਰਾਉਣ ਤੋਂ ਬਾਅਦ ਆਜ਼ਾਦੀ ਦੀਆਂ ਤਾੜੀਆਂ, ਜਿਵੇਂ ਇਹ ਤਾੜੀਆਂ ਉਹਦੀ ਧੀ ਦੀ ਲੁੱਟੀ ਇੱਜ਼ਤ 'ਤੇ ਵੱਜ ਰਹੀਆਂ ਹੋਣ। ਇੱਧਰ ਫਿਰੋਜ਼ਪੁਰ ਦੇ ਸ਼ਰਨਾਰਥੀ ਕੈਂਪ ਵਿੱਚ ਹੱਥਾਂ ਵਿੱਚ ਪਲੇਟਾਂ ਫੜੀ ਲੋਕ ਲੰਗਰ ਵਿੱਚ ਮਿਲਣ ਵਾਲੀ ਖਿਚੜੀ ਦੀ ਕੜਛੀ ਉਡੀਕ ਰਹੇ ਸਨ। ਉੱਧਰ ਦੇਸ਼ ਦੀ ਰਾਜਧਾਨੀ ਵਿੱਚ ਆਜ਼ਾਦੀ ਦੀ ਖੁਸ਼ੀ ਵਿੱਚ ਮਾਊਂਟ ਬੈਟਨ ਨਾਲ ਬੈਠ ਕੇ ਮਹਿੰਗੀਆਂ ਸ਼ਰਾਬਾਂ ਪੀਤੀਆਂ ਜਾ ਰਹੀਆਂ ਸਨ, ਲੱਖਾਂ ਲੋਕਾਂ ਦਾ ਖੂਨ ਉਸ ਵਿੱਚ ਘੋਲ-ਘੋਲ ਕੇ। ਦੋ ਹੀ ਤਾਂ ਭਾਰਤ ਦੇ ਸੂਬੇ ਸੀ ਜਿਨ੍ਹਾਂ ਵਿੱਚੋਂ ਅੰਗਰੇਜ਼ਾਂ ਖਿਲਾਫ਼ ਸਭ ਤੋਂ ਵੱਧ ਬਗਾਵਤਾਂ ਉੱਠੀਆਂ ਸਨ, ਇੱਕ ਪੰਜਾਬ ਤੇ ਦੂਜਾ ਬੰਗਾਲ, ਤੇ ਟੋਟੇ ਵੀ ਇਹਨਾਂ ਦੋਵਾਂ ਸੂਬਿਆਂ ਦੇ ਹੀ ਹੋਏ। ਇੱਕ ਬੰਗਾਲ ਅੱਧਾ ਵੱਢ ਕੇ ਪਾਕਿਸਤਾਨ ਬਣਾ ਦਿੱਤਾ ਸੀ ਤੇ ਦੂਜੇ ਪਾਸੇ ਪੰਜਾਬ, ਜਿਵੇਂ ਭਾਰਤ ਦੇ ਪੰਜਾਬ ਕਰਨ ਵਾਲੀ ਸਰਕਾਰ ਨੂੰ ਪਹਿਲਾਂ ਪਤਾ ਹੋਵੇ ਕਿ ਇੱਥੇ ਫੇਰ ਨਾ ਬਗਾਵਤਾਂ ਉੱਠ ਖੜ੍ਹਨ। ਇੱਕ ਪਾਸੇ ਪੱਛਮ ਤੇ ਦੂਜੇ ਪਾਸੇ ਭਾਰਤ ਦੇ ਉੱਤਰ ਵਿੱਚ ਪਾਕਿਸਤਾਨ ਬਣਾ ਦਿੱਤਾ, ਜਿਨ੍ਹਾਂ ਦੀਆਂ ਹੱਦਾਂ ਵੀ ਨਹੀਂ ਸਨ ਜੁੜਦੀਆਂ। ਬੀਰੋ ਨੂੰ ਯਾਦ ਕਰਕੇ ਮਾਸੀ ਦੇ ਦਿਲ ਨੂੰ ਇੱਕ ਹੌਲ ਜਿਹਾ ਪਿਆ ਤੇ ਉਹਨੇ ਘੁੱਟ ਕੇ ਰੱਜੋ ਨੂੰ ਹਿੱਕ ਨਾਲ ਲਾ ਲਿਆ। ਮਾਸੀ ਸ਼ਾਲ ਨਾਲ ਅੱਖਾਂ ਪੂੰਝਦੀ ਬੋਲੀ, ਧੀਏ ਪਿੰਡ ਕਿਹੜਾ ਤੇਰਾ? ਰੱਜੋ ਮਾਸੀ ਵੱਲ ਵੇਖਦੀ ਮੋਢੇ ਜਿਹੇ ਉਤਾਂਹ ਚੜ੍ਹਾਉਂਦੀ ਬੋਲੀ, ਪਤਾ ਨਹੀਂ। ਤੂੰ ਆਈ ਕਿੱਥੋਂ ਆਂ ਧੀਏ? ਮਾਸੀ ਨੇ ਫੇਰ ਸਵਾਲ ਕੀਤਾ। ਪਤਾ ਨਹੀਂ, ਰੱਜੋ ਨੀਵੀਂ ਪਾਈ ਬੋਲੀ। ਤੂੰ ਜਾਣਾ ਕਿੱਥੇ ਐ ਧੀਏ? ਕਿਤੇ ਵੀ ਨਹੀਂ। ਮੈਂ ਕਿੱਥੇ ਜਾਣਾ? ਰੱਜੋ ਜ਼ੋਰ-ਜ਼ੋਰ ਨਾਲ ਸਿਰ ਖੁਰਕਦੀ ਬੋਲੀ। ਫਿਰ ਮਾਸੀ ਵੱਲ ਝਾਕਦੀ ਬੋਲੀ, ਤੁਹਾਡਾ ਨਾਂ ਕੀ ਹੈ? ਮੇਰਾ ਨਾਂ ਮਾਸੀ ਹੈ। ਸਾਰੇ ਪਿੰਡ ਵਾਲੇ ਮੈਨੂੰ ਮਾਸੀ ਕਹਿੰਦੇ ਆ। ਮਾਸੀ ਮੈਨੂੰ ਭੁੱਖ ਲੱਗੀ ਐ, ਰੱਜੋ ਦੋਵੇਂ ਹੱਥਾਂ ਨਾਲ ਢਿੱਡ ਘੁੱਟਦੀ ਬੋਲੀ। ਚੱਲ ਧੀਏ ਤੂੰ ਪੈ ਜਾ, ਮੈਂ ਰੋਟੀ ਬਣਾ ਕੇ ਲਿਆਉਣੀ ਆ। ਮਾਸੀ ਟੁੱਟੀ ਜਿਹੀ ਖੁਰਲੀ 'ਤੇ ਪੈਰ ਧਰਦੀ ਆਪਣੇ ਵਿਹੜੇ ਵਿੱਚ ਜਾ ਉਤਰੀ ਤੇ ਨਿੱਕੀਆਂ ਨਿੱਕੀਆਂ ਰੋਟੀਆਂ ਦੇਸੀ ਘਿਓ ਨਾਲ ਚੋਪੜ ਲਿਆਈ ਤੇ ਨਾਲ ਸਾਗ ਵਿੱਚ ਮੱਖਣ ਪਾ ਲਿਆਈ।
ਰੱਜੋ ਦਵਾ ਦਵ ਸਾਰੀਆਂ ਰੋਟੀਆਂ ਖਾ ਗਈ, ਜਿਵੇਂ ਕਈ ਦਿਨਾਂ ਦੀ ਭੁੱਖੀ ਹੋਵੇ। ਹੋ ਵੀ ਸਕਦਾ, ਪਤਾ ਨਹੀਂ ਵਿਚਾਰੀ ਕਿੱਥੋਂ ਰੁਲਦੀ ਖੁਲਦੀ ਆਈ ਸੀ। ਚੰਗਾ ਧੀਏ, ਮੈਂ ਚੱਲਦੀ ਆਂ, ਤੂੰ ਹੁਣ ਸੌਂ ਜਾ। ਮਾਸੀ ਫਿਰ ਆਪਣੇ ਘਰ ਆ ਗਈ। ਰੱਜੋ ਕੁਝ ਚਿਰ ਸਵਾਤ ਵਿੱਚ ਪਈ ਰਹੀ, ਫਿਰ ਉੱਠ ਕੇ ਵਿਹੜੇ ਵਿੱਚ ਆ ਗਈ। ਘਰ ਵਿੱਚ ਉਸੇ ਤਰ੍ਹਾਂ ਖਿਲਾਰਾ ਪਿਆ ਹੋਇਆ ਸੀ। ਰੱਜੋ ਨੇ ਹੌਲੀ-ਹੌਲੀ ਘਰ ਦੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਬੋਲਦੀ ਵਿਹੜੇ ਵਿੱਚ ਘੁੰਮ ਰਹੀ ਸੀ, "This man don't have manners. He don't know how to clean house. Very dirty person." ਘਰ ਦੇ ਨਿੱਕੇ ਮੋਟੇ ਕੰਮ ਕਰਦਿਆਂ ਰੱਜੋ ਨੂੰ ਸ਼ਾਮ ਹੋ ਗਈ। ਸੂਰਜ ਦੀ ਟਿੱਕੀ ਡੁੱਬਦਿਆਂ ਸੱਜਣ ਸਿਉਂ ਵੀ ਬੱਕਰੀਆਂ ਲੈ ਕੇ ਮੁੜ ਆਇਆ। ਸਾਰੇ ਵਿਹੜੇ ਵਿੱਚ ਮੈਂ ਮੈਂ ਤੇ ਟੱਲੀਆਂ ਖੜਕਣ ਲੱਗੀਆਂ। ਹਵਾ ਵਿੱਚ ਮੁਸ਼ਕੀ ਜਿਹੀ ਇੱਕ ਦੁਰਗੰਧ ਘੁਲ ਗਈ। ਸੱਜਣ ਨੇ ਨਲਕੇ ਤੋਂ ਪਾਣੀ ਦਾ ਪਤੀਲਾ ਭਰ ਕੇ ਤੱਤਾ ਕਰਨ ਲਈ ਜਦ ਚੁੱਲ੍ਹੇ 'ਤੇ ਰੱਖ ਕੇ ਅੱਗ ਬਾਲੀ ਤਾਂ ਰੱਜੋ ਚੀਕਾਂ ਮਾਰਦੀ ਸਵਾਤ ਵਿੱਚ ਜਾ ਕੇ ਸੰਦੂਕਾਂ ਥੱਲੇ ਲੁਕ ਗਈ। ਸੱਜਣ ਉਹਦੀ ਪਰਵਾਹ ਕੀਤੇ ਬਿਨਾਂ ਕੰਮ ਕਰਦਾ ਰਿਹਾ ਤੇ ਨਹਾਉਣ ਤੋਂ ਬਾਅਦ ਸੱਜਣ ਨੇ ਮੋਟੇ-ਮੋਟੇ ਮੰਨ ਪਕਾਏ ਤੇ ਨਾਲ ਗਰਮੀਆਂ ਵਾਲੇ ਤੇ ਤੋੜ ਦੇ ਧਾਗੇ ਵਿੱਚ ਪਰੋ ਕੇ ਰੱਖੇ ਚਿੱਬੜਾਂ ਦੀ ਚਟਨੀ ਕੁੱਟੀ ਤੇ ਰੋਟੀ ਤੇ ਚਟਨੀ ਰੱਖ ਰੱਜੋ ਨੂੰ ਫੜਾ ਦਿੱਤੀ। ਰੱਜੋ ਉਹਦੇ ਤੋਂ ਰੋਟੀ ਫੜਦੀ ਬੋਲੀ, "Thank you." ਚੁੱਪਚਾਪ ਖਾਣ ਲੱਗ ਪਈ। ਸੱਜਣ ਉਹਦੇ ਵੱਲ ਵੇਖ ਮੁੱਛਾਂ ਵਿੱਚ ਮਸਕਰੀ ਜਿਹਾ ਹੱਸਿਆ। ਫਿਰ ਉਹਨੇ ਅੰਦਰੋਂ ਸਵਾਤ ਦੀ ਕੁੰਡੀ ਬੰਦ ਕੀਤੀ। ਇੱਕ ਰਾਤ ਪਹਿਲਾਂ ਹੋਇਆ ਘਿਨਾਉਣਾ ਫੇਰ ਕੰਮ ਸ਼ੁਰੂ ਹੋ ਗਿਆ। ਸਵੇਰ ਹੁੰਦਿਆਂ ਹੀ ਇਹ ਖ਼ਬਰ ਪਿੰਡ ਦੀ ਪੰਚਾਇਤ ਕੋਲ ਪਹੁੰਚ ਗਈ। ਰੱਜੋ ਤੇ ਸੱਜਣ ਸਿਉਂ ਨੂੰ ਭਰੀ ਪੰਚਾਇਤ ਵਿੱਚ ਬੁਲਾ ਲਿਆ ਗਿਆ। ਰੱਜੋ ਭੀੜ ਵਿੱਚ ਡਰੀ ਹੋਈ ਗਾਂ ਵਾਂਗ ਖੜ੍ਹੀ ਸੀ, ਇੱਧਰ ਉੱਧਰ ਵੇਖ ਰਹੀ ਸੀ। ਉਹ ਪੂਰੀ ਤਰ੍ਹਾਂ ਡਰੀ ਹੋਈ ਸੀ। ਵਾਰ-ਵਾਰ ਆਪਣੇ ਕੱਪੜੇ ਠੀਕ ਕਰ ਰਹੀ ਸੀ, ਕਦੇ ਚੁੰਨੀ ਨੂੰ ਠੀਕ ਕਰਦੀ। ਰੱਜੋ ਨੇ ਮਾਸੀ ਦਾ ਹੱਥ ਘੁੱਟ ਕੇ ਫੜਿਆ ਹੋਇਆ ਸੀ ਤੇ ਮਾਸੀ ਦੇ ਪਿੱਛੇ ਲੁਕੀ ਖੜ੍ਹੀ ਸੀ ਉਹ, ਜਿਵੇਂ ਉਹਦੀ ਬੋਲੀ ਲੱਗ ਰਹੀ ਹੋਵੇ, ਅਗਲੇ ਹੀ ਪਲ ਉਸ ਨੂੰ ਨੀਲਾਮ ਕਰ ਦਿੱਤਾ ਜਾਣਾ ਹੋਵੇ ਤੇ ਕਿਸੇ ਸ਼ਾਹੂਕਾਰ ਨੇ ਉਹਨੂੰ ਆਪਣੇ ਹਰਮ ਵਿੱਚ ਲੈ ਜਾਣਾ ਹੋਵੇ। ਸਰਪੰਚ ਨੇ ਪੈਰਾਂ ਤੋਂ ਲੈ ਕੇ ਸਿਰ ਤੱਕ ਰੱਜੋ ਨੂੰ ਵੇਖਿਆ। ਇੰਦਰ ਦੇ ਅਖਾੜੇ ਦੀਆਂ ਪਰੀਆਂ ਨੂੰ ਮਾਤ ਪਾਉਂਦੀ ਹੁਸਨ ਦੀ ਵਣਜਾਰਨ ਸ਼ੁਦਾਈ ਹੋਈ ਖੜ੍ਹੀ ਸੀ। ਆਪਣੇ ਪਿੰਡ ਦੇ ਪੈਂਦੀਆਂ ਕਿਸੇ ਮਰਦ ਦੀਆਂ ਨਿਗਾਹਾਂ ਨੂੰ ਵੇਖ ਰੱਜੋ ਹੋਰ ਡਰ ਗਈ ਤੇ ਕੰਬਣ ਲੱਗੀ। ਮਾਸੀ ਦਾ ਹੱਥ ਉਹਨੇ ਹੋਰ ਘੁੱਟ ਕੇ ਫੜ ਲਿਆ ਤੇ ਹੌਲੀ ਜਿਹੀ ਮਾਸੀ ਦੇ ਕੰਨ ਕੋਲ ਮੂੰਹ ਕਰਦੀ ਕੰਬਦੀ ਆਵਾਜ਼ ਵਿੱਚ ਬੋਲੀ, "ਮਾਸੀ, ਮੈਂ ਘਰੇ ਜਾਣਾ।" "ਹਾਂ ਹਾਂ ਧੀਏ, ਘਰੇ ਹੀ ਚੱਲਾਂਗੇ, ਤਾਂ ਹੀ ਤਾਂ ਆਏ ਆਂ ਇੱਥੇ ਮੇਰੀ ਬੱਚੜੀਏ।" ਸਰਪੰਚ ਖੰਗੂਰਾ ਜਿਹਾ ਮਾਰਦਾ ਬੋਲਿਆ, "ਹਾਂ ਭਾਈ ਕੁੜੀਏ, ਕੀ ਨਾਂ ਤੇਰਾ?"
ਮਾਸੀ ਜੀ, ਇਹਨਾਂ ਨੂੰ ਦੱਸੋ ਲੱਜੋ। ਸਰਪੰਚ ਸਾਹਿਬ, ਇਹਦਾ ਨਾਂ ਰੱਜੋ ਆ। ਬਾਕੀ ਗੱਲ ਮਾਸੀ ਨੇ ਪੂਰੀ ਕਰ ਦਿੱਤੀ। ਸਰਪੰਚ ਦੇ ਨਾਲ ਹੀ ਅਰਜਨ ਤੇ ਤੀਰ ਵਾਂਗ ਦੂਜਾ ਸਵਾਲ ਨਿਸ਼ਾਨੇ ਕੱਢ ਮਾਰਿਆ, ਕਿਹੜਾ ਪਿੰਡ ਆ ਭਾਈ ਕੁੜੀਏ ਤੇਰਾ? ਰੱਜੋ ਨੇ ਡਰ ਕੇ ਮਾਸੀ ਦਾ ਹੱਥ ਹੋਰ ਘੁੱਟ ਕੇ ਫੜ ਲਿਆ। ਇਸ ਵਾਰ ਤਾਂ ਉਹਦੇ ਨਹੁੰ ਮਾਸੀ ਦੀਆਂ ਤਲੀਆਂ ਵਿੱਚ ਖੁੱਭ ਗਏ। ਉਹ ਬਿਟ-ਬਿਟ ਮਾਸੀ ਦੇ ਮੂੰਹ ਵੱਲ ਵੇਖਣ ਲੱਗੀ। ਸਰਪੰਚ ਫਿਰ ਬੋਲਿਆ, ਗੁੱਡੀ, ਤੈਨੂੰ ਪੁੱਛ ਰਿਹਾਂ, ਕਿਹੜਾ ਪਿੰਡ ਆ ਤੇਰਾ? ਤੂੰ ਕਿਹਦੀ ਕੁੜੀ ਐ? ਪਤਾ ਨਹੀਂ, ਰੱਜੋ ਨੇ ਦੋ ਟੁੱਕ ਦੇ ਜਵਾਬ ਦੇ ਦਿੱਤਾ। ਰੱਜੋ ਦਾ ਜਵਾਬ ਸੁਣ ਮਾਸੀ ਦੇ ਕਾਲਜੇ ਵਿੱਚ ਇੱਕ ਚੀਸ ਉੱਠੀ। ਉਹ ਬੋਲੀ, ਧੀਏ ਡਰ ਨਾ, ਕੁਝ ਤਾਂ ਯਾਦ ਹੋਊਗਾ, ਤੂੰ ਕਿੱਥੋਂ ਆਈ ਆਂ? ਰੱਜੋ ਇੱਕਦਮ ਚੀਕ ਪਈ, ਜਿਵੇਂ ਇੱਕ ਚੁੱਪੀ ਤੋਂ ਬਾਅਦ ਅਚਾਨਕ ਇੱਕ ਤੂਫਾਨ ਆ ਜਾਂਦਾ ਏ। Please leave me alone, I want go back my home, please please. ਤੇ ਆਖਰੀ ਸ਼ਬਦਾਂ ਤੇ ਆ ਕੇ ਉਹ ਰੋ ਪਈ। ਕੁਝ ਚਿਰ ਲਈ ਪੂਰੀ ਪੰਚਾਇਤ ਵਿੱਚ ਇੱਕ ਸੰਨਾਟਾ ਛਾ ਗਿਆ। ਫਿਰ ਸਰਪੰਚ ਨੇ ਚੁੱਪ ਤੋੜੀ, ਦੇਖੋ ਭਾਈ ਪਿੰਡ ਵਾਲਿਓ, ਇਹ ਕੁੜੀ ਪਿੰਡ ਦੀ ਅਮਾਨਤ ਹੈ। ਹੁਣ ਜੇ ਇਹਦਾ ਕੋਈ ਥਹੁ ਪਤਾ ਲੱਗਦਾ ਆਪਾਂ ਛੱਡ ਆਉਂਦੇ। ਹੁਣ ਮੇਰਾ ਫੈਸਲਾ ਇਹ ਹੈ ਕਿ ਸੱਜਣ ਆ ਲੋੜਵੰਦ ਤੇ ਇਸ ਕੁੜੀ ਨੂੰ ਵੀ ਸਹਾਰੇ ਦੀ ਲੋੜ ਹੈ, ਕਿਉਂ ਨਾ ਆਪਾਂ ਇਹ ਪੁੰਨ ਖੱਟ ਲਈਏ। ਪਰ ਇੱਕ ਗੱਲ ਹੋਰ ਹੈ, ਜੇ ਕੱਲ੍ਹ ਨੂੰ ਇਸ ਕੁੜੀ ਦੇ ਘਰ-ਬਾਰ ਦਾ ਪਤਾ ਲੱਗਦਾ ਤਾਂ ਸੱਜਣ ਸਿਉਂ ਇਹਨੂੰ ਆਪ ਛੱਡ ਕੇ ਆਊਗਾ। ਕਿਉਂ ਭਾਈ ਸੱਜਣਾ, ਮਨਜ਼ੂਰ ਆ? ਸਰਪੰਚ ਸਾਹਿਬ, ਪੰਚਾਂ ਦਾ ਕਿਹਾ ਫੈਸਲਾ ਤਾਂ ਰੱਬ ਵੀ ਨਹੀਂ ਮੋੜਦਾ, ਜਿਵੇਂ ਤੁਹਾਡਾ ਹੁਕਮ, ਸੱਜਣ ਨੇ ਨਿਮਾਣਾ ਜਿਹਾ ਬਣਦਿਆਂ ਕਿਹਾ, ਪਰ ਉਹਦੇ ਦਿਲ ਵਿੱਚ ਲੱਡੂ ਫੁੱਟ ਰਹੇ ਸਨ। ਰੱਜੋ ਫਿਰ ਤੋਂ ਸੱਜਣ ਸਿਉਂ ਦੇ ਵਿਹੜੇ ਆ ਗਈ ਸੀ। ਸੱਜਣ ਸਿਉਂ ਫੁੱਲਿਆ ਨਹੀਂ ਸੀ ਸਮਾ ਰਿਹਾ। ਹੁਣ ਤਾਂ ਸੱਜਣ ਸਿਉਂ ਨੂੰ ਪੰਚਾਇਤ ਦਾ ਡਰ ਵੀ ਮੁੱਕ ਗਿਆ ਸੀ। ਮਨ ਆਈਆਂ ਕਰਨ ਲੱਗਾ। ਰੱਜੋ ਆਈ ਨੂੰ 4 ਮਹੀਨੇ ਹੋ ਚੱਲੇ ਸਨ। ਉਹਨੇ ਸੱਜਣ ਦੇ ਘਰ ਦਾ ਸਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਸ਼ਕਲ ਤੋਂ ਕਿਸੇ ਅਮੀਰ ਪਿਓ ਦੀ ਤੋਤੇ ਵਾਂਗ ਅੰਗਰੇਜ਼ੀ ਬੋਲਣ ਵਾਲੀ ਪੜ੍ਹੀ ਲਿਖੀ ਧੀ ਲੱਗਦੀ। ਪਹਿਲਾਂ ਤੜਕੇ ਉੱਠ ਕੇ ਬੱਕਰੀਆਂ ਦੇ ਵਾੜੇ ਵਿੱਚ ਮੀਂਗਣਾਂ ਹੂੰਝ ਕੇ ਇਕੱਠੀਆਂ ਕਰਦੀ, ਫਿਰ ਉਹਨੂੰ ਬੱਠਲ ਵਿੱਚ ਪਾ ਕੇ ਦੂਰ ਰੂੜੀ ਤੇ ਸੁੱਟ ਕੇ ਆਉਂਦੀ। ਚੁੱਲ੍ਹੇ ਚੌਂਕੇ ਨੂੰ ਛੱਡ ਕੇ ਬਾਕੀ ਸਾਰੇ ਘਰ ਦੇ ਕੰਮ ਰੱਜੋ ਚੁੱਪਚਾਪ ਕਰਦੀ ਰਹਿੰਦੀ। ਦਿਨੇ ਉਹ ਕੰਮ ਕਰਦੀ ਤੇ ਰਾਤ ਨੂੰ ਸੱਜਣ ਦੇ ਬੁੱਢੇ ਹੱਡਾਂ ਦਾ ਜ਼ੁਲਮ ਸਹਾਰਦੀ। ਪਤਾ ਨਹੀਂ ਡੁੱਬੜੀ ਕਿਹੋ ਜਿਹੇ ਕਰਮ ਲਿਖਾ ਕੇ ਲਿਆਈ ਸੀ ਰੱਬ ਤੋਂ। ਇੱਕ ਦਿਨ ਸਵੇਰੇ ਦਾ ਵਕਤ ਸੀ, ਵਿਸਾਖ ਮਹੀਨੇ ਦੇ ਆਖਰੀ ਦਿਨ ਚੱਲ ਰਹੇ ਸਨ। ਮਾਸੀ ਗੁਰੂ ਘਰ ਜਾਣ ਵਾਸਤੇ ਕੇਸੀ ਨਹਾ ਕੇ ਨਹਾਉਣ ਖਾਨੇ ਵਿੱਚੋਂ ਨਿਕਲੀ ਹੀ ਸੀ ਕਿ ਸੱਜਣ ਦੇ ਘਰੋਂ ਰੱਜੋ ਦੀਆਂ ਚੀਕਾਂ ਸੁਣ ਰਹੀਆਂ ਸਨ। ਮਾਸੀ ਨੇ ਕੰਧ ਉੱਤੋਂ ਦੀ ਦੇਖਿਆ, ਸੱਜਣ ਦੇ ਹੱਥ ਇੱਕ ਤੂਤ ਦੀ ਸ਼ਮਕ ਫੜੀ ਹੋਈ ਸੀ। ਉਹ ਰੱਜੋ ਨੂੰ ਕਮਲਿਆਂ ਵਾਂਗ ਕੁੱਟ ਰਿਹਾ ਸੀ।
ਰੱਜੋ ਧਰਤੀ ਤੇ ਬੇਸੁੱਧ ਡਿੱਗੀ ਪਈ ਸੀ। ਪਿੰਡੋਂ ਬਾਹਰ ਘਰ ਹੋਣ ਕਰਕੇ ਹੋਰ ਕੋਈ ਆਂਢ ਗੁਆਂਢ ਵੀ ਨਹੀਂ ਸੀ। ਮਾਸੀ ਭੱਜ ਕੇ ਆ ਗਈ। ਉਹਨੇ ਬੜੀ ਮੁਸ਼ਕਲ ਨਾਲ ਸੱਜਣ ਤੋਂ ਤੂਤ ਦੀ ਸ਼ਮਕ ਖੋਹੀ, "ਵੇ ਕੰਜਰਾ ਮਾਰਨੀ ਐ, ਤੈਨੂੰ ਇਹਦਾ ਸਰਾਪ ਲੈ ਬੈਠੂ। ਵੇ ਤੀਵੀਂ ਤੇ ਕੰਧ ਨੂੰ ਕੀ ਕੁੱਟਣਾ, ਜਿਹਨੇ ਅੱਗੋਂ ਬੋਲਣਾ ਹੀ ਨਹੀਂ। ਇਹ ਤਾਂ ਵਿਚਾਰੀ ਪਹਿਲਾਂ ਹੀ ਰੱਬ ਦੀ ਮਾਰੀ ਐ, ਪਤਾ ਨਹੀਂ ਕਿਹੜੇ ਗੁਨਾਹਾਂ ਦੀ ਸਜ਼ਾ ਭੁਗਤ ਰਹੀ ਐ। ਤੂੰ ਪਾਸੇ ਹੋ ਜਾ ਮਾਸੀ, ਮੇਰੇ ਸਾਲੇ ਦੀ ਕੁੱਤੀ ਤੀਵੀਂ ਰੋਟੀ ਟੁੱਕ ਨੂੰ ਹੱਥ ਨਹੀਂ ਲਾਉਂਦੀ, ਬਾਕੀ ਜਿੰਨੇ ਮਰਜ਼ੀ ਕੰਮ ਕਰਾ ਲਓ, ਹੁਣ ਸਿੱਧੀ ਵੀ ਹੋ ਜੂ।" ਸੱਜਣ ਗੁੱਸੇ ਵਿੱਚ ਥੁੱਕਦਾ ਤੇ ਸ਼ਮਕ ਸੁੱਟਦਾ ਬਾਹਰ ਨਿਕਲ ਗਿਆ। ਰੱਜੋ ਮਰਿਆਂ ਵਾਂਗ ਧਰਤੀ ਤੇ ਪਈ ਸੀ। ਉਹਦੀਆਂ ਅੱਖਾਂ ਵਿੱਚੋਂ ਤਰਪਕ ਤਰਪਕ ਹੰਝੂ ਚੋ ਕੇ ਧਰਤੀ ਤੇ ਡਿੱਗ ਰਹੇ ਸਨ। ਮਾਸੀ ਨੇ ਬੜੀ ਮੁਸ਼ਕਲ ਨਾਲ ਰੱਜੋ ਨੂੰ ਖੜ੍ਹੀ ਕੀਤਾ ਤੇ ਅੰਦਰ ਸਵਾਤ ਵਿੱਚ ਲੈ ਗਈ। ਰੱਜੋ ਜਾਣ ਸਾਰ ਅੰਦਰ ਮੰਜੇ ਤੇ ਮੂਧੇ ਮੂੰਹ ਡਿੱਗ ਪਈ। ਮਾਸੀ ਨੇ ਜਦ ਰੱਜੋ ਦੀ ਪਿੱਠ ਤੋਂ ਕਮੀਜ਼ ਥੋੜ੍ਹਾ ਉੱਪਰ ਕੀਤਾ ਤਾਂ ਮਾਸੀ ਦੀਆਂ ਅੱਖਾਂ ਜਾਣੋ ਪੱਥਰ ਹੋ ਗਈਆਂ। ਰੱਜੋ ਦੀ ਪੂਰੀ ਪਿੱਠ ਤੇ ਨੀਲ ਪਏ ਹੋਏ ਸਨ। ਤੂਤ ਦੀ ਗਿੱਲੀ ਸ਼ਮਕ ਨੇ ਉਹਦਾ ਮਾਸ ਉਠਾ ਦਿੱਤਾ ਸੀ। ਮਾਸੀ ਤੋਂ ਵੇਖ ਨਾ ਹੋਇਆ। ਉਹਨੇ ਬਾਹਰ ਆ ਕੇ ਬੱਠਲ ਵਿੱਚ ਪਾ ਕੇ ਰੇਤਾ ਗਰਮ ਕੀਤਾ ਤੇ ਖੱਦਰ ਦੇ ਪੋਣੇ ਵਿੱਚ ਪਾ ਕੇ ਇੱਕ ਪੋਟਲੀ ਜਿਹੀ ਬਣਾ ਕੇ ਅੰਦਰ ਲੈ ਗਈ। ਉਹਨੇ ਕੋਸੇ-ਕੋਸੇ ਰੇਤੇ ਨਾਲ ਰੱਜੋ ਦੀ ਪਿੱਠ ਤੇ ਟਕੋਰ ਕਰਨੀ ਸ਼ੁਰੂ ਕਰ ਦਿੱਤੀ। ਰੱਜੋ ਉਸੇ ਤਰ੍ਹਾਂ ਮੂਧੇ ਮੂੰਹ ਪਈ ਹੋਈ ਸੀ। ਠੋਡੀ ਉਹਨੇ ਮੰਜੇ ਦੇ ਸੇਰੂ ਤੇ ਟਿਕਾਈ ਹੋਈ ਸੀ। ਉਹਦੀਆਂ ਦੋਵੇਂ ਅੱਖਾਂ ਵਿੱਚੋਂ ਹੰਝੂ ਲਗਾਤਾਰ ਵਗ ਰਹੇ ਸਨ। ਜਿੱਥੇ-ਜਿੱਥੇ ਸ਼ਮਕਾਂ ਵੱਜੀਆਂ ਸਨ, ਉੱਥੋਂ-ਉੱਥੋਂ ਪਿੰਡਾ ਤੇ ਨੀਲਾ ਤੇ ਕਾਲਾ ਹੋ ਕੇ ਮਾਸ ਉੱਪਰ ਨੂੰ ਉੱਫਣ ਗਿਆ ਸੀ। ਮਾਸੀ ਨਾਲੇ ਉਹਦੀ ਟਕੋਰ ਕਰਦੀ ਰਹੀ, ਨਾਲੇ ਰੋਂਦੀ ਰਹੀ। ਮਾਸੀ ਨੂੰ ਪਤਾ ਨਹੀਂ ਕਿਉਂ ਰੱਜੋ ਵਿੱਚੋਂ ਆਪਣੀ 47 ਵਿੱਚ ਮਰੀ ਧੀ ਵੀਰੋ ਦਿਸਦੀ ਸੀ। ਮਾਸੀ ਤੇ ਰੱਜੋ ਨੇ ਰੋ ਰੋ ਕੇ ਅੱਖਾਂ ਵਿੱਚੋਂ ਹੰਝੂ ਮੁਕਾ ਲਏ ਸਨ, ਪਰ ਦਰਦ ਹਲੇ ਵੀ ਓਨਾ ਹੀ ਬਾਕੀ ਸੀ, ਰੋਣ ਨਾਲ ਘਟ ਨਹੀਂ ਸੀ ਗਿਆ। ਫਿਰ ਮਾਸੀ ਰੋ ਰੋ ਕੇ ਨੱਕ ਵਿੱਚ ਆਏ ਰੇਸ਼ੇ ਨੂੰ ਚੁੰਨੀ ਨਾਲ ਪੂੰਝਦੀ ਬੋਲੀ, "ਧੀਏ, ਜਦੋਂ ਇੰਨਾ ਕੰਮ ਕਰਦੀ ਆਂ, ਚਾਰ ਟੁੱਕੜ ਵੀ ਲਾ ਦਿਆ ਕਰ। ਚੱਲ ਮੈਂ ਤੈਨੂੰ ਸਿਖਾਉਣੀ ਆਂ ਰੋਟੀ ਪਕਾਉਣੀ, ਆ ਜਾ ਮੇਰੇ ਨਾਲ।" ਮਾਸੀ ਰੱਜੋ ਨੂੰ ਸਹਾਰਾ ਦਿੰਦੀ ਬਾਹਰ ਲੈ ਆਈ। ਰੱਜੋ ਮਾਸੀ ਕੋਲ ਪੀੜ੍ਹੀ ਤੇ ਬੈਠ ਗਈ। ਮਾਸੀ ਨੇ ਪਹਿਲਾਂ ਆਟਾ ਗੁੰਨ੍ਹਿਆ। ਰੱਜੋ ਚੁੱਪਚਾਪ ਦੇਖਦੀ ਰਹੀ। ਰੋ ਰੋ ਕੇ ਰੱਜੋ ਦੀਆਂ ਅੱਖਾਂ ਸਾਫ਼ ਹੋ ਚੁੱਕੀਆਂ ਸਨ, ਜਿਵੇਂ ਮੀਂਹ ਤੋਂ ਬਾਅਦ ਅਸਮਾਨ ਨਿੱਖਰ ਜਾਂਦਾ ਏ। ਗੋਰਾ ਰੰਗ, ਕਾਲੇ ਵਾਲ, ਉਹ ਇੰਜ ਲੱਗ ਰਹੀ ਸੀ ਜਿਵੇਂ ਕਾਲੇ ਬੱਦਲਾਂ ਵਿੱਚੋਂ ਚੰਨ ਝਾਤੀ ਮਾਰ ਰਿਹਾ ਹੋਵੇ। ਤਿੱਖਾ ਨੱਕ ਤੇ ਚੀਲ ਵਾਂਗ ਡੂੰਘੀਆਂ ਮੋਟੀਆਂ-ਮੋਟੀਆਂ ਅੱਖਾਂ, ਪਤਲੇ-ਪਤਲੇ ਬੁੱਲ੍ਹ ਤੇ ਉੱਪਰਲੇ ਬੁੱਲ੍ਹ ਦੀ ਖੱਬੀ ਕੰਨੀ ਤੇ ਉੱਪਰ ਨਿੱਕਾ ਜਿਹਾ ਕਾਲਾ ਤਿਲ।
ਮਾਸੀ ਜੋ ਵੀ ਕਰ ਰਹੀ ਸੀ, ਰੱਜੋ ਬੜੇ ਧਿਆਨ ਨਾਲ ਦੇਖ ਰਹੀ ਸੀ। ਜਦ ਚੁੱਲ੍ਹੇ 'ਤੇ ਤਵਾ ਰੱਖ ਕੇ ਮਾਸੀ ਨੇ ਅੱਗ ਬਾਲੀ ਤਾਂ ਰੱਜੋ ਪੀੜ੍ਹੀ ਤੋਂ ਉੱਠ ਚੀਕਾਂ ਮਾਰਦੀ ਅੰਦਰ ਵੱਲ ਭੱਜ ਤੁਰੀ। ਪਰ ਹਲੇ ਤਾਂ ਉਹ ਚਾਰ ਕੁ ਕਦਮ ਹੀ ਭੱਜੀ ਸੀ, ਲੜਖੜਾ ਕੇ ਧੜੰਮ ਕਰਦੀ ਜ਼ਮੀਨ 'ਤੇ ਡਿੱਗ ਪਈ। ਪਰ ਉਹ ਰੁਕੀ ਨਹੀਂ, ਕੂਹਣੀਆਂ ਨਾਲ ਆਪਣੇ ਸਰੀਰ ਨੂੰ ਖਿੱਚਦੀ ਹੋਈ ਸਵਾਤ ਅੰਦਰ ਚਲੀ ਗਈ। ਮਾਸੀ ਭੱਜ ਕੇ ਉਹਦੇ ਮਗਰ ਗਈ। ਜਦ ਮਾਸੀ ਨੇ ਉਹਦੀ ਸਲਵਾਰ ਦਾ ਪੌਂਚਾ ਥੋੜ੍ਹਾ ਉਤਾਂਹ ਕਰਕੇ ਦੇਖਿਆ ਤਾਂ ਲੱਤ 'ਤੇ ਇੱਕ ਵੱਡਾ ਜ਼ਖਮ ਹੋਇਆ ਸੀ, ਕਿਉਂਕਿ ਸੱਜਣ ਨੇ ਉਹਦੀ ਲੱਤ 'ਤੇ ਤੱਤਾ ਚਿਮਟਾ ਲਾ ਦਿੱਤਾ ਸੀ। ਰੱਜੋ ਦੀ ਹਾਲਾਤ 'ਤੇ ਮਾਸੀ ਨੂੰ ਤਰਸ ਆ ਰਿਹਾ ਸੀ, ਪਰ ਉਹ ਅੱਗ ਤੋਂ ਇੰਨਾ ਡਰਦੀ ਸੀ ਕਿ ਚੁੱਲ੍ਹੇ ਦੇ ਨੇੜੇ ਵੀ ਨਹੀਂ ਸੀ ਹੁੰਦੀ। ਹੁਣ ਮਾਸੀ ਕੀ ਕਰਦੀ, ਆ ਕੇ ਰੋਟੀ ਪਕਾ ਕੇ ਰੱਖ ਜਾਂਦੀ ਤਾਂ ਕਿ ਸੱਜਣ ਨੂੰ ਲੱਗੇ ਇਹ ਰੋਟੀ ਰੱਜੋ ਨੇ ਪਕਾਈ ਹੈ। ਸੱਜਣ ਨੇ ਹੁਣ ਦਿਨੇ ਵੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਇੱਕ ਇੱਕ ਕਰਕੇ ਬੱਕਰੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਲੈ ਦੇ ਕੇ ਸੱਜਣ ਕੋਲ ਇੱਕ ਰੱਜੋ ਹੀ ਸੀ। ਸੱਜਣ ਚੁੱਪ ਕਰਕੇ ਪੈਸੇ ਫੜ ਕੇ ਜੇਬ ਵਿੱਚ ਪਾਉਂਦਾ ਤੇ ਬਾਰ ਖੋਲ੍ਹ ਕੇ ਬਾਹਰ ਨੂੰ ਨਿਕਲ ਜਾਂਦਾ। ਪੈਸੇ ਦੇਣ ਵਾਲਾ ਸਵਾਤ ਵਿੱਚ ਆਉਂਦਾ ਤੇ ਰੱਜੋ ਵੇਖ ਕੇ ਡਰ ਜਾਂਦੀ। ਪੈਸੇ ਦੇਣ ਵਾਲਾ ਖੂਬ ਮਨਮਾਨੀ ਕਰਦਾ। ਰੱਜੋ ਬੇਵੱਸ ਹੋਈ ਰੋਂਦੀ ਰਹਿੰਦੀ। ਇੱਕ ਰਾਤ ਨੂੰ ਤਿੰਨ ਬੰਦੇ ਸੱਜਣ ਕੋਲ ਆਏ। ਆ ਚੱਕ ਸੱਜਣਾ ਪੈਸੇ, ਹੁਣ ਤੜਕੇ ਮੂੰਹ ਨਾ ਦਿਖਾਈਂ। ਉਹ ਤਾਂ ਠੀਕ ਹੈ ਬਾਈ ਜੀ ਤੁਹਾਡੀ ਗੱਲ, ਪਰ ਬਾਈ ਬਣ ਕੇ ਇੱਕ ਇੱਕ ਕਰਕੇ ਜਾਇਓ। ਥੋੜ੍ਹੀ ਸਿੱਧੀ ਜਿਹੀ ਐ, ਡਰ ਜਾਂਦੀ ਐ, ਪਰ ਦੇਖਣ ਨੂੰ ਹੱਥ ਲਾਇਆ ਮੈਲੀ ਹੁੰਦੀ ਐ। ਕੋਈ ਨਾ, ਹੁਣ ਤੂੰ ਜਾ, ਅਸੀਂ ਬਾਰ ਬੰਦ ਕਰਨਾ ਤੇ ਸਵੇਰ ਤੱਕ ਸੌਂ ਜਾਵੀਂ ਕਿਸੇ ਦੀ ਮੋਟਰ 'ਤੇ। ਉਹ ਜਦ ਤਿੰਨੋਂ ਅੰਦਰ ਗਏ, ਰੱਜੋ ਭੱਜ ਕੇ ਕਮਰੇ ਦੇ ਇੱਕ ਕੋਨੇ ਵਿੱਚ ਲੁਕ ਗਈ ਤੇ ਬੋਲੀ, "Please leave me, I want go back my house, please, please." Rajjo ਰੋਣ ਲੱਗ ਪਈ। ਉਹਨਾਂ ਵਿੱਚੋਂ ਇੱਕ ਜਣੇ ਨੇ ਬਾਂਹ ਤੋਂ ਫੜ ਕੇ ਰੱਜੋ ਨੂੰ ਧੂਹ ਲਿਆਂਦਾ। ਕਿਹੜਾ ਜ਼ੁਲਮ ਸੀ ਜੋ ਉਸ ਰਾਤ ਰੱਜੋ 'ਤੇ ਨਹੀਂ ਸੀ ਹੋਇਆ? ਮਾਰ ਕੁੱਟ ਸਭ ਕੁਝ। ਆਪਣੀ ਕਾਮ ਦੀ ਅੱਗ ਸ਼ਾਂਤ ਕਰਨ ਤੋਂ ਬਾਅਦ ਉਹ ਤਿੰਨੋਂ ਬਾਹਰ ਵਿਹੜੇ ਵਿੱਚ ਬੈਠ ਕੇ ਦਾਰੂ ਪੀਣ ਲੱਗ ਪਏ। ਅਚਾਨਕ ਸਵਾਤ ਦਾ ਦਰਵਾਜ਼ਾ ਖੁੱਲ੍ਹਿਆ। ਰੱਜੋ ਬਾਹਰ ਆਈ। ਮੰਜੇ ਦੀ ਚਾਦਰ ਨਾਲ ਉਹਨੇ ਆਪਣੇ ਨੰਗੇ ਜਿਸਮ ਨੂੰ ਢਕਿਆ ਹੋਇਆ ਸੀ। ਉਹਦੇ ਬੁੱਲ੍ਹ ਤੇ ਸੱਜੇ ਪਾਸੇ ਖੂਨ ਵਗ ਰਿਹਾ ਸੀ। ਸਿਰ ਦੇ ਵਾਲ ਖੁੱਲ੍ਹੇ ਹੋਏ ਸਨ। ਇੱਕ ਸੱਟ ਮੱਥੇ 'ਤੇ ਲੱਗੀ ਹੋਈ ਸੀ। ਉਹ ਪੈਰ ਘਸੀੜਦੀ ਅੱਗੇ ਵਧ ਰਹੀ ਸੀ। ਉਹਦਾ ਸਾਹ ਚੜ੍ਹਿਆ ਹੋਇਆ ਸੀ। ਉਹਨੇ ਕੰਧੋਲੀ ਤੋਂ ਦਾਤੀ ਚੱਕੀ ਤੇ ਚੀਕ ਕੇ ਤਿੰਨਾਂ 'ਤੇ ਟੁੱਟ ਪਈ। ਐਸਾ ਵਾਰ ਕੀਤਾ ਕਿ ਦਾਤੀ ਇੱਕ ਜਣੇ ਦੀ ਛਾਤੀ ਚੀਰ ਗਈ। ਉਹ ਤਿੰਨੋਂ ਵਾਹੋ ਦਾਹੀ ਭੱਜ ਤੁਰੇ। ਉਸ ਤੋਂ ਬਾਅਦ ਉਹ ਚੀਕ-ਚੀਕ ਕੇ ਕੰਧ ਨਾਲ ਸਿਰ ਮਾਰਨ ਲੱਗ ਪਈ। ਉਹ ਐਨਾ ਰੋਈ, ਐਨਾ ਰੋਈ ਜਿੰਨਾ ਜ਼ਿੰਦਗੀ ਵਿੱਚ ਸ਼ਾਇਦ ਪਹਿਲਾਂ ਕਦੇ ਨਹੀਂ ਸੀ ਰੋਈ।
ਫਿਰ ਰੋਂਦੀ ਰੋਂਦੀ ਅਚਾਨਕ ਉੱਚੀ ਉੱਚੀ ਹੱਸਣ ਲੱਗ ਪਈ ਤੇ ਫਿਰ ਉਹ ਉੱਠ ਕੇ ਵਿਹੜੇ ਵਿੱਚ ਗਿੱਧਾ ਪਾਉਣ ਲੱਗ ਪਈ। ਕਾਹਦਾ ਕਰਦੀ ਮਾਣ ਨੀ ਜਿੰਦੇ, ਕੀ ਤੁਰਦੀ ਹਿੱਕ ਤਣ ਕੇ, ਟੁੱਟ ਜਾਣਾ ਤੇਰੇ ਗਲ ਵਿੱਚੋਂ ਧਾਗਾ, ਖਿੱਲਰ ਜਾਣੇ ਮਣਕੇ, ਕੱਚੇ ਕੱਚ ਦਾ ਚੂੜਾ ਅੜੀਏ, ਕੱਲ੍ਹ ਹੈ ਨੀ ਅੱਜ ਛਣਕੇ, ਦੋ ਦਿਨ ਦੁਨੀਆ ਤੇ ਕੱਟ ਲੈ ਪ੍ਰਾਹੁਣੀ ਬਣ ਕੇ, ਦੋ ਦਿਨ ਦੁਨੀਆ ਤੇ ਕੱਟ ਲੈ ਪ੍ਰਾਹੁਣੀ ਬਣ ਕੇ। ਸ਼ਾਇਦ ਇੱਦਾਂ ਦੀਆਂ ਬੋਲੀਆਂ ਰੱਜੋ ਕਾਲਜ ਦੇ ਫੰਕਸ਼ਨਾਂ ਵਿੱਚ ਪਾਉਂਦੀ ਰਹੀ ਹੋਵੇ। ਫਿਰ ਨੱਚਦੀ ਨੱਚਦੀ ਉਹ ਥੱਲੇ ਡਿੱਗ ਪਈ ਤੇ ਆਪਣੇ ਸਰੀਰ ਨੂੰ ਘਸੀਟਦੀ ਵਿਹੜੇ ਵਿਚਲੀ ਨਿੰਮ ਕੋਲ ਲੈ ਆਈ ਤੇ ਨਿੰਮ ਦਾ ਆਸਰਾ ਲੈ ਕੇ ਬੈਠ ਗਈ। ਉਹਦੀਆਂ ਦੋਵੇਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਕੁਝ ਚਿਰ ਚੁੱਪ ਵਰਤੀ ਰਹੀ। ਦੂਰੋਂ ਖੇਤਾਂ ਵਿੱਚੋਂ ਟਟੀਰੀ ਬੋਲਣ ਦੀ ਆਵਾਜ਼ ਰਾਤ ਦੀ ਚੁੱਪ ਨੂੰ ਤੋੜ ਰਹੀ ਸੀ। ਰੱਜੋ ਦੇ ਪਤਲੇ ਬੁੱਲ੍ਹ ਫਿਰ ਹਿੱਲੇ, ਇੱਕ ਕੋਇਲ ਵਰਗੇ ਮਿੱਠੇ ਬੋਲ ਉਹਨਾਂ ਵਿੱਚੋਂ ਨਿਕਲੇ, ਮਰਦਾਣੀਆਂ, ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਲੈ ਜਾਣੀਆਂ, ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ। ਛੋਲੇ ਛੋਲੇ ਬਾਬਲ ਤੇਰੇ ਮਹਿਲਾਂ ਵਿੱਚੋਂ ਸਤਰੰਗੀਆਂ ਕਬੂਤਰ ਬੋਲੇ, ਬਾਬਲ ਤੇਰੇ ਮਹਿਲਾਂ ਵਿੱਚੋਂ ਸੱਤ ਰੰਗੀਆਂ ਕਬੂਤਰ ਬੋਲੇ। ਛੋਈ ਛੋਈ ਬਾਬਲ ਤੇਰੇ ਮਹਿਲਾਂ ਵਿੱਚੋਂ ਤੇਰੀ ਧੀ ਪਰਦੇਸਣ ਹੋਈ, ਬਾਬਲ ਵੇ ਤੇਰੇ ਮਹਿਲਾਂ ਵਿੱਚੋਂ ਤੇਰੀ ਧੀ ਪਰਦੇਸਣ ਹੋਈ। ਰੰਬੀਆਂ ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਨੀ ਚੁਬਾਰੇ ਦੀਆਂ ਕੰਬੀਆਂ। ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਨੀ ਚੁਬਾਰੇ ਦੀਆਂ ਕੰਬੀਆਂ। ਉਸ ਤੋਂ ਬਾਅਦ ਰੱਜੋ ਪੂਰੀ ਤਰ੍ਹਾਂ ਪਾਗਲ ਹੋ ਗਈ। ਸੱਜਣ ਨੇ ਹੁਣ ਰੱਜੋ ਤੇ ਬਿਲਕੁਲ ਹੀ ਧਿਆਨ ਦੇਣਾ ਛੱਡ ਦਿੱਤਾ ਸੀ, ਕਿਉਂਕਿ ਹੁਣ ਰੱਜੋ ਨੂੰ ਖਾਣ ਪੀਣ ਪਹਿਨਣ ਦੀ ਵੀ ਕੋਈ ਸੁੱਝ-ਬੁੱਝ ਨਹੀਂ ਸੀ ਰਹੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ। ਜ਼ਰੂਰ ਇੱਕ ਵਾਰ ਧਿਆਨ ਨਾਲ ਸੁਣਿਓ ਤੇ ਅਗਲੇ ਕਹਾਣੀ ਦੇ ਭਾਗ ਸੁਣਨ ਲਈ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।